ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ ਹਮੇਂ ਕਰੋ ਹੱਥ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸਭਹ ਤੁਮ ਕਹਾਵਹੁ ਆਪ ਹੱਥ ਦੇ ਮੋਹੇ ਬਚਾਵਹੁ ਸੁਖੀ ਬਸੈ ਮੋਹਰੋ ਪਰਿਵਾਰ ਸੇਵਕ ਸਿੱਖ ਸਭੈ ਕਰਤਾਰ ਮੋਹ ਰੱਛਾ ਨਿਜ ਕਰਦ ਹੈ ਕਰੀਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੋ ਮੈਂ ਛਾੜ ਕੋਈ ਅਵਰ ਨਾ ਤੇ ਆਉ ਜੋ ਵਰ ਚਹੁ ਸੁ ਤੁਮ ਤੇ ਪਾਉ ਸੇਵਕ ਸਿੱਖ ਮਾਰ ਤਾਰਿਐ ਹੈ ਚੁਨ ਚੁਨ ਸਤਰ ਹਮਾਰੇ ਮਾਰਿਐ ਹੈ ਆਪ ਹਾਸਦੈ ਮੁਝ ਹੈ ਜੋ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪੱਛਾ ਸ੍ਰੀ ਅਸਤੁਜੂ ਕਰਿਓ ਰੱਛਾ ਰਾਖਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਜੀਨ ਬੰਦ ਤੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰ ਕਾਲ ਪਾਏ ਸ਼ਿਵ ਜੂ ਅਵਤਾਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਹਾ ਤਮਾਸਾ ਜਬਨ ਕਾਲ ਜੋਗੀ ਸ਼ਿਵ ਕੀਓ वेद राज ब्रह्मा जोथियो जवन काल सब लोक सवारा नमस्कार है तहे हमारा जवन काल सब जक्त बनायो देव दंत जछन उपजायो आद अंत एकै अवतार सोई गुरु समझयो हमारा नमस्कार तिसही को हमारी सकल प्रजा जिन आप सवारी शिव कण को सब गुण सुख दियो सतरन गोपाल मोह बद कियो کٹ کٹ ان اتر کی جانت بلہ برے کی پیر پشانت چینٹی تہ کنچر اثولا سب پر کپا در فولہ سنتن دکھ پائے تے دکھی سکھ پائے سادھن کہ سکی ایک کی پیر پشانے کٹ کٹ کہ پٹ پٹ کی جانے جب اد کرکھ کرا کر تارا پرجا ترت تب دہارا جب آ کرخ کرت ہوں کب ہوں ਤੁਮ ਮੈਂ ਮਿਲਤ ਦੇ ਤਰਸ ਬਹੁ ਜੀਤੇ ਬਦਨ ਸਿਸ਼ਟ ਸਬਤ ਹਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪਹਿਦ ਅਰ ਆਲਮ ਨਿਰੰਕਾਰ ਨਿਬਕਾਰ ਨਿਲੱਭ ਆਦ ਅਨੀਲ ਅਨਾਦ ਅasamb ਤਾਂ ਕਾ ਮੂੜ ਉਚਾਰਤ ਪਹਿਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾਹਨ ਅਨੁਮਾਨਤ ਮਹਾ ਮੂੜ ਕਿਛੁ ਭੇਦ ਨ ਜਾਣਤ महादेव को कहत सदा शिव निरंकार का चीनत नह पहब आप अपनी बुद्ध है जेती वर्णत पन्न पन्न तो है तेती तुम्हारा लखाना जाए पसारा कह बिद सजा प्रथम संसार एकै रूप अनूप स्वरूपा रंग पियो राव कहि पूपा अंडज जे रज सेत जकीनी उतपुज खान बहु रच दीनी कहूं फूल राजा वे बैठा ਹਉ ਸੇਮ ਟਪੇ ਹੋ ਸੰਕਰਿਏ ਕੇਠਾ ਸਗਰੀ ਸਿਸ਼ਟ ਦਿਖਾਇ ਅਚੰਭਵ ਆਦ ਜੁਗਾਦ ਸਰੂਪ ਸਵੰਭਵ ਆਬਰਛਾ ਮੇਰੀ ਤੁਮ ਕਰੋ ਸਿਖੇ ਅਭਾਰ ਸਿਖ ਸੰਗਰੋ ਦੁਸ਼ਟ ਜਤੈ ਉਠਵਤ ਉਤਪਤਾ ਸਕਲ ਮਲੇਸ਼ ਕਰੋ ਰਣਖਾਤਾ ਜੇ ਅਸ ਤੁਜ ਤਵ ਸਰਨਹੀ ਪਰੈ ਤਨ ਕਹਿ ਦੁਸ਼ਟ ਦੁਖਤਵ ਆਮਰੇ ਪੁਰਖ ਜਗਨ ਪਗ ਪਰੇ ਤੇ ਹਾਰੇ ਤਨ ਕਹਿ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਤੈਂ ਹੈ ਤਾਂਕੇ ਕਾਲ ਨਿਕਤ ਨਹੀਂ ਐ ਹੈ ਰੱਛਾ ਹੋਏ ਤਾਹੀਂ ਸਭ ਕਾਲ ਦੁਸ਼ਟ ਅਰਿਸ਼ਟ ਟਰੈ ਤਤ ਕਾਲ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਂਕੇ ਤਾਪ ਤਨ ਕਮਹਿ ਹਰਿਓ ਰਦ ਸਿਧ ਖਰਮੋ ਸਭ ਹੋਈ ਦੁਸ਼ਟ ਸਾਸ ਸਕੇ ਨ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੇ ਅਭਾਰਾ ਜਿਨ ਨਰ ਨਾਮ ਤੇ ਹਾਰੂ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਨ ਤੇ ਹਾਰੀ ਆਪ ਹੱਥ ਦੈ ਲਹੀ ਅਭਾਰੀ ਸਰਬ ਥੋਰਮੋ ਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਪਾਤ ਸਾਹੀ ਦਸਵੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸਭਹ ਤੁਮ ਕਹਾਵਹੁ ਆਪਾ ਹੱਥ ਦੇ ਮੋਹੇ ਬਚਾ ਬੋ ਸੁਖੀ ਬਸੈ ਮੋਹੋ ਪਰਿਵਾਰ ਸੇਵਕ ਸਿੱਖ ਸਭੈ ਕਰਤਾਰਾ ਮੋਹ ਰੱਛਾ ਨਿਜ ਕਰਦ ਹੈ ਕਰਿਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸ ਤੋਰ ਪਜਨ ਕੀ ਰਹੇ ਪਿਆਸਾ ਤੋ ਮੈਂ ਝਾੜ ਕੋਈ ਅਵਰਨਾ ਤਿ ਆਉ ਜੋ ਵਰ ਚਹੁ ਸੁਤੰਤੇ ਪਾਉ ਸੇਵਕ ਸਿੱਖ ਮਾਰਤਾਰਿ ਹੈ ਚੁਨ ਚੁਨ ਸਤਰ ਹਮਾਰੇ ਮਾਰਿਐ ਆਪ ਹਸਦੈ ਮੁਝ ਹੈ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਊ ਜੋ ਸਦਾ ਹਮਾਰੇ ਪਛਾ ਸਿਰ ਅਸਤੋਜੂ ਕਰਿਓ ਰੱਛਾ ਰਾਖਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਜੀਨ ਬੰਦ ਤੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਹਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸਾ ਸਰ컬 ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੈ ਬੁਰੈ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹਿ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦਕਰਖ ਕਰਾ ਕਰਤਾਰ ਪਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸਿਸ਼ਟ ਸਭ ਥਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਬਕਾਰ ਨਿਲਬ ਆਦ ਅਨੀਲ ਅਨਾਦ ਅਸੰਭ ਤਾਂ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਹਿਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਹੋ ਰਾਵ ਕਹੀ ਪੂਪਾ ਅੰਡਜ ਜੇਰਜ ਸੇਤ ਜਕੀਨੀ ਉਤਪੂਜ ਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਵੇ ਬੈਠਾ ਕਹੂੰ ਸਿਮ ਟਪਿਓ ਸੰਕਰਿ ਇਕੇਠਾ ਸਗਰੀ ਸਿਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਵੰਭਵ ਆਬਰਖਾ ਮੇਰੀ ਤੁਮ ਕਰੋ ਸਿਖੇ ਅਭਾਰ ਸਿਖ ਸੰਗਰੋ ਦੁਸ਼ਟ ਜਤੇ ਉਠ ਵਰਤ ਉਤਪਤਾ ਸਕਲ ਮਲੇਸ਼ ਕਰੋ ਰਣਖਾਤਾ ਜੇ ਅਸਤੁਜ ਤਵ ਸਰਨ ਹੀ ਪਰੈ ਤਨ ਕੈ ਦੁਸ਼ਟ ਦੁਖਿਤ ਵਾ ਮਰੇ ਪੁਰਖ ਜਗਨ ਪਗ ਪਰੇ ਤੇ ਹਾਰੇ ਜਨ ਕਹਿ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੈ ਐਹ ਤਾਕੇ ਕਾਲ ਨਿਕਟ ਨਹੀਂ ਐਹ ਰੱਛਾ ਹੋਇ ਤਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੀਨ ਹਰੇਵ ਤਾਕੇ ਤਾਪ ਤੁਨ ਕਮਹਿ ਹਰਿਓ ਰਿੱਧ ਸਿੱਧ ਖਰਮੂ ਸਭ ਹੋਈ ਦੁਸ਼ਟ ਸਾਸਵ ਸਕੇ ਨਾ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਹੇ ਭਾਰਾ ਜੈ ਨਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੀਤਮੈ ਸਨ ਤੇ ਹਾਰੀ ਆਪ ਹਾਥ ਦੇ ਲਹੀ ਅਭਾਰੀ ਸਰਬ othor ਮੋਹੂ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਾਤ ਸਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ अपना जान करो प्रति पारा हमरा दुष्ट सबह तुम कहब हो आप हाथ दए मोहे बचाब हो सुखी बसै मोरो परिवार सेवक सिख सबह करतार मोहो रक्षा निज करद है करियै सब बैरन को आज संगरिऐ पूरन होए हमहारी आशा तोर भजन की रहे प्यासा तो मैं झाड़ कोई अवर ना तेहौं जो बर चाहौं सो तुम तेहि पाऊं से कसे कुमार तारिय है जोने जुन सत्र हमारे मारिय है आप हास दे मुज है एवरीय मरण काल का त्रास निवरीय ओ जो सदा हमारे पछा सिर अस्तोजु करे हो रक्षा राख ले मोहे राखन हारे साहिब संत सहाए प्यारे जिन बंध तुष्टन कहंता तुम हो पूरी चतुर्दस कंता काल पाए ब्रह्मा बपतरा ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਰਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਂਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹਿ ਸੁਖੀ ਇਕ ਇਕ ਕੀ ਪੀਰ ਪਛਾਨੇ ਘਟ ਘਟ ਕੈ ਪਟ ਪਟ ਕੀ ਜਾਨੇ ਜਬ ਉਦਕਰਖ ਕਰਾ ਕਰਤਾਰ ਪਰਜਾ ਧਰਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੂੰ ਕਬਹੂੰ ਤੁਮ ਮੈਂ ਮਿਲਤ ਦੇ ਤਰਸਬ ਹੂੰ ਜੀਤੇ ਬਤਨ ਸਿਸ਼ਟ ਸਬਤ ਹਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪਿਹਦ ਅਰ ਆਲਮ ਨਿਰੰਕਾਰ ਨਿਬਕਾਰ ਨਿਲੱਭ ਆਦ ਅਨੀਲ ਅਨਾਦ ਅasamb ਤਾਂ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪਹਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ रंक पिहो राव कहि पूपा अण्डज जेरज सेत्रज कीनी उतपुज खान बहु रच दीनी कहूं फूल राजा हवै बैठा कहूं सिमट पिहो शंकर ये केठा सगरी शिष्ट दिखाय अचंभव आद जुगाद स्वरूप स्वयं भव आबरछा मे दी तुम करो सिखे भारय सिख संगरो दुष्ट जत उठवत उत्पाता सकल मलेष करो रणखाता जे अस तुज तव शरणहि परय ਤਨ ਕਹਿ ਦੁਸ਼ਟ ਦੁਖਤਵਾਇ ਮਾਰੇ ਪੁਰਖ ਜਗਨ ਪਗ ਪਰੇ ਤੇ ਹਾਰੇ ਤਨ ਕਹਿ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਐ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰੱਛਾ ਹੋਏ ਤਹੇ ਸਭ ਕਾਲ ਦੁਸ਼ਟ ਅਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਹੇ ਨ ਹਰੇਵ ਤਾਂ ਕੇ ਤਾਪ ਤਨ ਕਮਹਿ ਹਰਿਓ ਰਦ ਸਿੱਧ ਖਰਮੂ ਸਭ ਹੋਈ ਦੁਸ਼ਟ ਸਹਸ ਸਕੇ ਨ ਕੋਈ ਇਕਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਹੇ ਭਾਰ ਜਿਨ ਨਰ ਨਾਮ ਤੇ ਹਾਰੂ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੀ ਤਮੈ ਸੰਨ ਤੇ ਹਾਰੀ ਆਪ ਹੱਥ ਦੇ ਲਹੀ ਅਭਾਰੀ ਸਰਬ othor ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਪਾਤ ਸਾਹੀ ਦਸਵੀ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹੱਥ ਦੇ ਰੱਛਾ उरण न होए चित की ईर्षा तब चरन न मन रहे हमारा अपना जान करो प्रति पारा हमरे दुष्ट सबह तुम गावहु आप हाथ द मोहि बचाबहु सुखी बसै मोरो परिवार सेवक सिख सबह करतार मोह रक्षा निज करद है करियै सब बैरन को आज संगरियै पूरन होए हमारी आशा तोर भजन की रहे प्यासा ਤੋ ਮੈਂ ਜਾੜ ਕੋਈ ਵਰਨਾ ਤਿਆਂ ਹੂੰ ਜੋ ਵਰ ਚਹ ਹੋਂ ਸੁਤੰਤੇ ਪਾਉ ਸੇਵਕ ਸਿੱਖ ਮਾਰ ਤਾਰਿ ਇਹ ਚੁਣ ਚੁਣ ਸਤਰ ਹਮਾਰੇ ਮਾਰਿਏ ਹੈ ਆਪ ਹਾਸ ਦੇ ਮੁਝ ਹੈ ਯਵਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹਉ ਜੋ ਸਦਾ ਹਮਾਰੇ ਪਛਾ ਸਿਰ ਅਸਤਉਜੂ ਕਰਿਓ ਰੱਛਾ ਰਾਖਲੇ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਜੀਨ ਬੰਦ ਤੁਸ਼ਟਨ ਕਹਿ ਹੰਤਾ तुमहो पूरी चतुर्दशकंता काल पाए ब्रह्मा बपतरा काल पाए शिव जू अवतारा काल पाए कर विष्ण परकासा सकल काल का की हा तमासा जबन काल योगी शिव कीयो वेदराज ब्रह्मा जोथियो जबन काल सब लोक सवारा नमस्कार है तहे हमारा जबन काल सब जक्त बनायो देव दंत जचन उपजायो ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪਰਜਾ ਜਿਨ ਆਪਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੈ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਟੀ ਤੈ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹੈ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੈ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰਤਾਰ ਪਰਜਾ ਤਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹੂੰ ਕਬ ਹੂੰ ਤੁਮ ਮੈ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸਿਸ਼ਟ ਸਭ ਥਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਪਹਿਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਲੱਭ ਆਦ ਅਨੀਲ ਅਨਾਦ ਅasamb ਤਾਂਕਾ ਮੂੜ ਉਚਾਰਤ ਪਹਿਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂਕੋ ਕਰਪਾ ਹਨ અનુਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾਂ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ 제ਤੀ ਵਰਨਤ ਪੰਨ ਪੰਨ ਤਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ

दुष्ट जते उठवत उतपाता सकल मलेष करो रणखाता जे असतुजतव सर नहीं परे तिन कह दुष्ट दुखतव अमरे पुरख जवन पग परे ति हारे तिन कह तुम संकट सब टारए जो कल को एक बार ते हैं ताके काल निकट नहीं हैं रक्षा होए तह सब काला दुष्ट अरिष्ट तरए तत्काला कृपा द्रेष्ट तन जाहि ने हरेव ਤਾਂ ਕੇ ਤਾ ਪਤਨ ਕਮਹਿ ਹਰਿਓ ਰਿਦ ਸਿਦ ਖਰ ਮੂ ਸਭ ਹੋਈ ਦੁਸ਼ਟ ਸਾਸ ਸਕੇ ਨਾ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੇ ਅਭਾਰਾ ਜਿਨ ਨਰ ਨਾਮ ਤੇ ਹਾਰੂ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇ ਹਾਰੀ ਆਪ ਹੱਥ ਦੇ ਲਹਿ ਅਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਾਤ ਸਾਹੀ ਦਸਵੀਂ ਕਬਦੇ ਉਹ ਬਾਚ ਬੇਨਤੀ ਚੋਪਈ ਹਮਦੀ ਕਰੋ ਹਾਥ ਦਹਿ ਰੱਛਾ ਪੂਰਨ ਹੋਏ ਜਿਤ ਕੀ ਇਛਾ ਤਵ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰਾ ਦੋਸਟ ਸਭ ਹੈ ਤੁਮ ਕਹਾਵਹੁ ਆਪ ਹਾਥ ਦੈ ਮੋਹਿ ਬਚਾਵਹੁ ਸੁਖੀ ਬਸੈ ਮੋਹ ਰੋ ਪਰਿਵਾਰ ਸੇਵਕ ਸਿਖ ਸਭ ਹੈ ਕਰਤਾਰਾ ਮੋਹ ਰੱਛਾ ਨਿਜ ਕਰਦ ਹੈ ਕਰਿਐ ਸਭ ਬੈਰਨ ਕੋ ਆਜ ਸੰਘਰੀਐ पूरन होए हमारी आस तोर पजन की रहे प्यासा तो मैं झाड़ कोई अमर ना तेहूं जो बर चहु सुतम ते पाऊं सेवक सिख मारत अरिय है चुन चुन सत्र हमारे मारिय है आप हास दे मुज है यबरी है मरण काल का त्रास निवरी है हो जो सदा हमारे पछा सिर अस्तुजू करियो रक्षा राख ले मोहे राखन हारे ਸਾਹਿਬ ਸੰਤ ਸਹਾਏ ਪਿਆਰੇ ਜਿਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰ ਕਾਲ ਪਾਏ ਸ਼ਿਵ ਜੂ ਅਵਤਾਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਹਾਰ ਤਮਾਸਾ ਜਬਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜਹੋ ਥਿਓ ਜਬਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ जवन काल सब जक्त बनायो देव दंत जछन उपजायो आद अंत एकै अवतार सोई गुरु समझ्यो हमारा नमस्कार तिसहि को हमारी सकल प्रजा जिन आप सवारी सेवकन को सब गुण सुख दियो सत्रन को पल मोह बद कियो घट घट कै अंतर की जानत भला बुरा की पीर पहचानत चींटी तै कुंजर अस्तुला ਸਬ ਬਰਿ ਕਰਿਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹਿ ਸੁਖੀ ਇਕ ਇਕ ਕੀ ਪੀਰ ਪਛਾਨੇ ਘਟ ਘਟ ਕੈ ਪਟ ਪਟ ਕੀ ਜਾਣੇ ਜਬ ਉਦਕਰਖ ਕਰਾ ਕਰਤਾਰ ਪਰਜਾ ਧਰਤ ਤਪ ਦੇ ਅਪਾਰਾ ਜਬ ਆਕਰਖ ਕਰਤ ਹੂੰ ਕਬਹੂ ਤੁਮ ਮੈਂ ਮਿਲਤ ਦੇ ਤਰਸਬ ਹੂੰ ਜੀਤੇ ਬਦਨ ਸਿਸ਼ਟ ਸਬ ਅਧਾਰੈ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਬਕਾਰ ਨ ਲੱਭ ਆਦ ਅਨੀਲ ਅਨਾਦ ਅasamb ਤਾਂ ਕਾ ਮੂੜ ਉਚਾਰਤ ਪਹਿਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ 제ਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਹੋ ਰਾਵ ਕਹੀ ਪੂਪਾ ਅੰਡਜ ਜੇ ਰਜ ਸਿਤ ਜਕੀਨੀ ਉਤ ਭੁਜ ਖਾਨ ਬਹੁਰ ਰਚ ਦੀਨੀ ਕਹੂੰ ਫੂਲ ਰਾਜਾ ਹਵੈ ਬੈਠਾ ਕਹੂੰ ਸਿਮਟ ਪਿਹੋ ਸੰਕਰਿ ਏਕੇਠਾ ਸਗਰੇ ਸਿਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਯੰਭਵ ਆਬਰ ਅਛਾ ਮੇਰੀ ਤੁਮ ਕਰੋ ਸਿਖੇ ਅਭਾਰ ਸਿਖ ਸੰਗਰੋ ਦੁਸ਼ਟ ਜਤੈ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣਖਾਤਾ ਜੇ ਅਸਤੁਜ ਤਵ ਸਰਨਹੀ ਪਰੈ ਤਨ ਕੈ ਦੁਸ਼ਟ ਦੁਖਿਤ ਵਯ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੈਂ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰੱਛਾ ਹੋਇ ਤਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਂ ਕੇ ਤਾਪ ਤਨ ਕਮਹਿ ਹਰਿਓ ਰਿੱਧ ਸਿੱਧ ਖਰਮੂ ਸਭ ਹੋਈ ਦੁਸ਼ਟ ਸਾਸ ਸਕੇ ਨ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸਤੇ ਤਾਹੇ ਅਭਾਰਾ ਜਿਨ ਨਰ ਨਾਮ ਤੇ ਹਾਰੂ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸਨ ਤੇ ਹਾਰੀ ਆਪ ਹੱਥ ਦੇ ਲਹੇ ਅਭਾਰੀ ਸਰਬ ਠੌਰ ਮੋਹ ਹੋਸ ਹਾਈ ਦੁਸ਼ਟ ਦੋਖ ਤੇਲੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ